ਇਹ ਜਿਹੜੀ ਵੀਡੀਓ ਆ, ਇਹ ਸਿਰਫ ਜਿਹੜੇ ਮਕੈਨਿਕ ਲਾਈਨ ਦਾ ਕੰਮ ਕਰਦੇ ਆ ਉਹਨਾਂ ਵਾਸਤੇ ਨਹੀਂ, ਬਲਕਿ ਜਿਹੜੇ ਕਿਸਾਨ ਪੈਲੀਆਂ ਦੇ ਵਿੱਚ ਆਪਣੇ ਟਰੈਕਟਰ ਜਾਂ ਹੋਰ ਸੰਦ ਜਿਵੇਂ ਤੂੜੀ ਵਾਲੀਆਂ ਮਸ਼ੀਨਾਂ ਜਾਂ ਰੂਟਾਵੇਟਰ, ਇਹਨਾਂ ਦਾ ਜਿਹੜਾ ਮਤਲਬ ਇਸਤੇਮਾਲ ਕਰਦੇ ਆ ਨਾ, ਉਹਨਾਂ ਵਾਸਤੇ ਵੀ ਇਹ ਜਿਹੜੀ ਚੀਜ਼ ਵਾ ਇਹ ਬੜੀ ਜ਼ਰੂਰੀ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਜੀ idle gear ਦੇ ਬਾਰੇ। ਜਿਵੇਂ ਕੁਝ ਸਮਾਂ ਪਹਿਲਾਂ ਆਪਾਂ ਇੱਕ ਵੀਡੀਓ ਦੇ ਵਿੱਚ ਨਾ ਦਿਖਾਇਆ ਸੀਗਾ ਕਿ ਵੀ ਆਪਾਂ ਲੇਥ ਮਸ਼ੀਨ ਦੇ, ਇਸੇ ਮਸ਼ੀਨ ਦੇ ਆਪਾਂ ਗੇਅਰ ਬਦਲੇ ਸੀਗੇ। ਗਰਾਰੀਆਂ ਜਿਹੜੀਆਂ ਨਾ, ਇੱਕ ਇੱਕੀ ਦੰਦਿਆਂ ਦੀ ਸੀ, ਇੱਕ ਚੌਵੀ ਦੰਦਿਆਂ ਦੀ ਗਰਾਰੀ ਸੀਗੀ। ਜਿਨ੍ਹਾਂ ਤੋਂ ਆਪਾਂ ਗਰਾਰੀਆਂ ਬਣਵਾਈਆਂ, ਉਹਨਾਂ ਨੇ ਵੀ ਮੈਨੂੰ ਇਹ ਕਿਹਾ ਸੀ ਕਿ ਜਿਹੜੇ idle gear ਹੁੰਦੇ ਆ ਨਾ, ਇਹਨਾਂ ਦੇ ਨਾਲ ਬਦਲਣ ਨਾਲ ਸਪੀਡ ਦਾ ਕੋਈ ਫਰਕ ਨਹੀਂ ਪੈਂਦਾ ਅੱਗੇ। ਠੀਕ ਹੈ ਜੀ, ਕਿਉਂਕਿ ਮਸ਼ੀਨਾਂ ਦੇ ਵਿੱਚ ਵੀ ਆਪਾਂ ਨੂੰ ਪੁਲੀਆਂ ਜਿਹੜੀਆਂ ਉਹ ਬਦਲਣੀਆਂ ਪੈਂਦੀਆਂ ਨੇ, ਤੂੜੀ ਵਾਲੀਆਂ ਮਸ਼ੀਨਾਂ ਦੇ ਵਿੱਚ ਵੀ। ਤੇ ਇਹ ਜਿਹੜੀ ਆਪਾਂ ਇੱਕ ਚੀਜ਼ ਤੁਹਾਨੂੰ ਦੱਸਣ ਲੱਗੇ ਆ, ਸਮਝ ਲਓ ਕਿ ਵੀ ਆਪਾਂ ਕਿਸੇ ਮਸ਼ੀਨ ਦੇ ਚੱਕਰ ਲਾਉਣੇ ਆ ਨਾ, ਇਹ ਉਹੀ ਚੀਜ਼ ਵਾ, ਯਾਨੀ ਕਿ ਤੂੜੀ ਵਾਲੀ ਮਸ਼ੀਨ ਹੋ ਗਈ, ਉਹਦੇ ਵੀ ਆਪਾਂ ਚੱਕਰ ਲਾਉਣੇ ਆ ਤੇ ਆਪਾਂ ਇਸੇ ਫਾਰਮੂਲੇ ਦੇ ਨਾਲ ਰਲਾ ਸਕਦੇ ਆ, ਜੋ ਅੱਜ ਤੁਹਾਨੂੰ ਆਪਾਂ ਫਾਰਮੂਲਾ ਦੱਸਣ ਲੱਗੇ। ਆਹ ਜਿਹੜੀ ਮੰਨ ਲਓ ਸ਼ਾਫਟ ਵਾ, ਜਿਹਦੇ ਤੇ ਇਹ ਗਰਾਰੀ ਫਿੱਟ ਵਾ ਚਾਲੀ ਦੰਦਿਆਂ ਦੀ, ਠੀਕ ਹੈ ਜੀ, ਇਹ ਕਿੰਨੀ ਸਪੀਡ ਨਾਲ ਘੁੰਮਦੀ ਆ, ਆਪਾਂ ਉਹਦੀ ਜਿਹੜੀ ਸਪੀਡ ਵਾ ਉਹ ਮੰਨ ਲਓ ਜੇ ਹੈਗੀ ਆ, ਮੰਨ ਕੇ ਚੱਲੋ ਕਿ ਤਿੰਨ ਸੌ ਚੱਕਰ ਕੱਢਦੀ ਆ ਉਹ, ਠੀਕ ਹੈ ਜੀ। ਉਹ ਤੁਹਾਨੂੰ ਪੁਲੀਆਂ ਬੈਲਟਾਂ ਤੋਂ ਸਾਰੇ ਚੱਕਰ ਤੁਹਾਨੂੰ ਆਪਣੇ ਆਪ ਕੱਢਣੇ ਆ ਜਾਣੇ ਆ ਜਦੋਂ ਮੈਂ ਤੁਹਾਨੂੰ ਸਾਰੀ ਡਿਟੇਲ ਵਿੱਚ ਦੱਸਤੀ। ਮੰਨ ਕੇ ਚੱਲੋ ਕਿ ਉਹ ਤਿੰਨ ਸੌ ਚੱਕਰ ਕੱਢਦੀ ਆ, ਤੁਸੀਂ ਚਾਲੀ ਨੂੰ ਤਿੰਨ ਸੌ ਦੇ ਨਾਲ ਗੁਣਾ ਕਰ ਲੈਣੀ ਆ, ਠੀਕ ਹੈ ਜੀ। ਜਦੋਂ ਚਾਲੀ ਨੂੰ ਤਿੰਨ ਸੌ ਦੇ ਨਾਲ ਤੁਸੀਂ ਗੁਣਾ ਕਰੋਗੇ ਨਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਜੀ idle gear ਦੇ ਬਾਰੇ। ਜਿਵੇਂ ਕੁਝ ਸਮਾਂ ਪਹਿਲਾਂ ਆਪਾਂ ਇੱਕ ਵੀਡੀਓ ਦੇ ਵਿੱਚ ਨਾ ਦਿਖਾਇਆ ਸੀਗਾ ਕਿ ਵੀ ਆਪਾਂ ਲੇਥ ਮਸ਼ੀਨ ਦੇ, ਇਸੇ ਮਸ਼ੀਨ ਦੇ ਆਪਾਂ ਗੇਅਰ ਬਦਲੇ ਸੀਗੇ। ਗਰਾਰੀਆਂ ਜਿਹੜੀਆਂ ਨਾ, ਇੱਕ ਇੱਕੀ ਦੰਦਿਆਂ ਦੀ ਸੀ, ਇੱਕ ਚੌਵੀ ਦੰਦਿਆਂ ਦੀ ਗਰਾਰੀ ਸੀਗੀ। ਸੋ ਆਪਣੇ ਕੋਲੇ ਗਰਾਰੀਆਂ ਪਈਆਂ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਗਰਾਰੀ ਜਿਹੜੀ ਹੈ ਜੀ ਇੱਕੀ ਦੰਦਿਆਂ ਦੀ ਗਰਾਰੀ ਆ, ਠੀਕ ਹੈ ਜੀ। ਇੱਕ ਆਪਾਂ ਗਰਾਰੀ ਬਣਾਈ ਸੀਗੀ ਚੌਵੀ ਦੰਦਿਆਂ ਦੀ, ਤੇ ਇਹ ਗਰਾਰੀਆਂ ਜਦੋਂ ਆਪਾਂ ਲਾਈਆਂ ਸੀ ਨਾ, ਤੇ ਜਿਨ੍ਹਾਂ ਤੋਂ ਆਪਾਂ ਗਰਾਰੀਆਂ ਬਣਵਾਈਆਂ ਉਹਨਾਂ ਨੇ ਵੀ ਮੈਨੂੰ ਇਹ ਕਿਹਾ ਸੀ ਕਿ ਜਿਹੜੇ idle gear ਹੁੰਦੇ ਆ ਨਾ, ਇਹਨਾਂ ਦੇ ਨਾਲ ਬਦਲਣ ਨਾਲ ਸਪੀਡ ਦਾ ਕੋਈ ਫਰਕ ਨਹੀਂ ਪੈਂਦਾ ਅੱਗੇ, ਠੀਕ ਹੈ ਜੀ। ਜਿਹੜੇ idle gear ਹੁੰਦੇ ਆ, ਇਹਨਾਂ ਦੇ ਬਦਲਣ ਨਾਲ ਨਾ ਤਾਂ ਸਪੀਡ ਵੱਧਦੀ ਆ ਤੇ ਨਾ ਅੱਗੇ ਸਪੀਡ ਗਰਾਰੀਆਂ ਦੀ ਜਿਹੜੀ ਆ ਉਹ ਘਟਦੀ ਆ। ਜਾਂ ਤਾਂ ਜਿਹੜੀ ਸ਼ੁਰੂ ਦੇ ਵਿੱਚ ਗਰਾਰੀ ਲੱਗੀ ਹੁੰਦੀ ਆ ਉਹ ਬਦਲੀ ਜਾਊਗੀ ਤੇ ਤਾਂ ਕਰਕੇ ਜਿਹੜੇ ਆ ਇਹ ਚੱਕਰਾਂ ਦਾ ਫਰਕ ਪਊਗਾ ਮਸ਼ੀਨ ਦੇ, ਜਾਂ ਉਸ ਤੋਂ ਥੱਲੇ ਜਿਹੜੀ ਸਭ ਤੋਂ ਥੱਲੇ ਗਰਾਰੀ ਲੱਗੀ ਹੁੰਦੀ ਆ ਉਹ ਬਦਲਣ ਨਾਲ ਜਿਹੜਾ ਵਾ ਉਹ ਫਰਕ ਪਊਗਾ, ਠੀਕ ਹੈ ਜੀ। ਹੁਣ ਆਪਾਂ ਤੁਹਾਡੀ ਜਾਣਕਾਰੀ ਵਾਸਤੇ ਇਹ ਦੱਸ ਦਈਏ ਕਿ ਵੀ ਅੱਜ ਆਪਾਂ ਤੁਹਾਨੂੰ ਦੋ ਫਾਰਮੂਲਿਆਂ ਦੇ ਨਾਲ ਸਮਝਾਵਾਂਗੇ ਕਿ ਵੀ ਇਹਦੇ ਜਿਹੜੇ ਆ ਇਹ ਚੱਕਰਾਂ ਦਾ ਫਰਕ ਕਿਉਂ ਨਹੀਂ ਪੈਂਦਾ idle gear ਦੇ ਨਾਲ। ਠੀਕ ਹੈ ਜੀ। ਆਪਾਂ ਇੱਕ ਤੁਹਾਨੂੰ ਫਾਰਮੂਲਾ ਸਿੱਧਾ ਜਿਹਾ ਵੀ ਦੱਸਾਂਗੇ ਤੇ ਇੱਕ ਆਪਾਂ ਤੁਹਾਨੂੰ ਇਹਦੇ ਪ੍ਰੋਪਰ ਚੱਕਰ ਬਣਾ ਕੇ ਵੀ ਦਿਖਾਵਾਂਗੇ, ਜਿਸ ਤਰ੍ਹਾਂ ਜਿਹੜਾ ਇਹਨੂੰ ਫਾਰਮੂਲਾ ਇਹਦੇ ਵਾਸਤੇ ਵਰਤਿਆ ਜਾਂਦਾ, ਉਹ ਸਾਰਾ ਕੁਝ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਤੇ ਇਹਦੀ ਜਾਣਕਾਰੀ ਜਿਹੜੀ ਆ ਉਹ ਪਹਿਲਾਂ ਮੈਨੂੰ ਖੁਦ ਨੂੰ ਵੀ ਨਹੀਂ ਸੀਗੀ ਕਿ ਵੀ idle gear ਦੇ ਨਾਲ ਜਿਹੜੀ ਆ ਸਪੀਡ ਦਾ ਫਰਕ ਕਿਉਂ ਨਹੀਂ ਪੈਂਦਾ। ਠੀਕ ਹੈ ਜੀ, ਵੀ ਵੱਧਦੀ ਘਟਦੀ ਕਿਉਂ ਨਹੀਂ ਸਪੀਡ, ਇਹ ਗਰਾਰੀਆਂ ਦੇ ਬਦਲਣ ਨਾਲ ਸਪੀਡ ਹਾਲਾਂਕਿ ਵਧਣੀ ਘਟਣੀ ਚਾਹੀਦੀ ਆ। ਠੀਕ ਹੈ ਜੀ। ਤੇ ਇਹ ਜਿਹੜਾ ਮਤਲਬ ਕ੍ਰੈਡਿਟ ਵਾ ਇਹ ਸਾਰਾ ਜਸਵੰਤ ਸਿੰਘ ਜੀ ਜੋ ਕਿ ਪੂਨੇ ਤੋਂ ਆ, ਉਹਨਾਂ ਨੂੰ ਜਾਂਦਾ ਵਾ, ਕਿਉਂਕਿ ਉਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਸਾਰਾ ਜਿਹੜਾ ਵਾ ਉਹ ਦੱਸਿਆ। ਇਹ ਜਿਹੜੀ ਵੀਡੀਓ ਆ ਇਹ ਸਿਰਫ ਜਿਹੜੇ ਮਕੈਨਿਕ ਲਾਈਨ ਦਾ ਕੰਮ ਕਰਦੇ ਆ ਉਹਨਾਂ ਵਾਸਤੇ ਨਹੀਂ, ਬਲਕਿ ਜਿਹੜੇ ਕਿਸਾਨ ਪੈਲੀਆਂ ਦੇ ਵਿੱਚ ਆਪਣੇ ਟਰੈਕਟਰ ਜਾਂ ਹੋਰ ਸੰਦ ਜਿਵੇਂ ਤੂੜੀ ਵਾਲੀਆਂ ਮਸ਼ੀਨਾਂ ਜਾਂ ਰੂਟਾਵੇਟਰ, ਇਹਨਾਂ ਦਾ ਜਿਹੜਾ ਮਤਲਬ ਇਸਤੇਮਾਲ ਕਰਦੇ ਆ ਨਾ, ਉਹਨਾਂ ਵਾਸਤੇ ਵੀ ਇਹ ਜਿਹੜੀ ਚੀਜ਼ ਵਾ ਇਹ ਬੜੀ ਜ਼ਰੂਰੀ ਆ, ਕਿਉਂਕਿ ਮਸ਼ੀਨਾਂ ਦੇ ਵਿੱਚ ਵੀ ਆਪਾਂ ਨੂੰ ਪੁਲੀਆਂ ਜਿਹੜੀਆਂ ਉਹ ਬਦਲਣੀਆਂ ਪੈਂਦੀਆਂ ਨੇ, ਤੂੜੀ ਵਾਲੀਆਂ ਮਸ਼ੀਨਾਂ ਦੇ ਵਿੱਚ ਵੀ। ਤੇ ਇਹ ਜਿਹੜੀ ਆਪਾਂ ਇੱਕ ਚੀਜ਼ ਤੁਹਾਨੂੰ ਦੱਸਣ ਲੱਗੇ ਆ, ਸਮਝ ਲਓ ਕਿ ਵੀ ਆਪਾਂ ਕਿਸੇ ਮਸ਼ੀਨ ਦੇ ਚੱਕਰ ਲਾਉਣੇ ਆ ਨਾ, ਇਹ ਉਹੀ ਚੀਜ਼ ਵਾ, ਯਾਨੀ ਕਿ ਤੂੜੀ ਵਾਲੀ ਮਸ਼ੀਨ ਹੋ ਗਈ, ਉਹਦੇ ਵੀ ਆਪਾਂ ਚੱਕਰ ਲਾਉਣੇ ਆ ਤੇ ਆਪਾਂ ਇਸੇ ਫਾਰਮੂਲੇ ਦੇ ਨਾਲ ਰਲਾ ਸਕਦੇ ਆ, ਜੋ ਅੱਜ ਤੁਹਾਨੂੰ ਆਪਾਂ ਫਾਰਮੂਲਾ ਦੱਸਣ ਲੱਗੇ ਆ। ਠੀਕ ਹੈ ਜੀ। ਇਹੀ ਫਾਰਮੂਲਾ ਗਰਾਰੀਆਂ ਨੂੰ ਲੱਗਣਾ, ਇਹੀ ਫਾਰਮੂਲਾ ਜਿਹੜਾ ਵਾ ਉਹ ਪੁਲੀਆਂ ਨੂੰ ਲੱਗਣਾ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਵੀ ਇਹ ਜਿਹੜੇ ਚੱਕਰ ਵਾ ਇਹ ਕਿਵੇਂ idle gear ਜਿਹੜੇ ਆ ਉਹ ਸਪੀਡ ਵੱਧ ਘੱਟ ਨਹੀਂ ਕਰਦੇ। ਦੇਖੋ, ਮੇਰੇ ਕੋਲੇ ਹੁਣ ਲਿਖਣ ਵਾਸਤੇ ਬਲੈਕ ਬੋਰਡ ਤੇ ਨਹੀਂ ਸੀਗਾ ਤੇ ਮੈਂ ਆਪਾਂ ਇੱਕ ਚਾਦਰ ਦਾ ਹੀ ਇਸਤੇਮਾਲ ਕਰ ਲਿਆ ਵਾ। ਮੰਨ ਕੇ ਚੱਲੋ ਕਿ ਆਪਣੇ ਕੋਲੇ ਸੀਗੀ ਇੱਕ ਚਾਲੀ ਦੰਦਿਆਂ ਦੀ ਗਰਾਰੀ। ਠੀਕ ਹੈ ਜੀ, ਜਿਹੜੀ ਕਿ ਆਪਾਂ ਮਸ਼ੀਨ ਦੀ ਲੇਥ ਮਸ਼ੀਨ ਦੀ ਗੱਲ ਕਰਨ ਲੱਗੇ ਹਾਂ। ਜਿਹੜੀ ਆਪਣੇ ਕੋਲੇ ਪਹਿਲਾਂ ਚਾਲੀ ਦੰਦਿਆਂ ਦੀ ਗਰਾਰੀ ਸੀਗੀ ਉਹ ਆਇਆ ਲੇਥ ਮਸ਼ੀਨ ਦੀ ਸੀਗੀ। ਆਪਾਂ ਇਹਦੇ ਬਾਰੇ ਹੀ ਹੱਲੇ ਗੱਲ ਕਰਨ ਲੱਗੇ ਹਾਂ। ਉਸ ਤੋਂ ਬਾਅਦ ਤੁਹਾਨੂੰ ਆਪਦੀਆਂ ਮਸ਼ੀਨਾਂ ਦੇ ਤੁਸੀਂ ਜਿਹੜੇ ਚੱਕਰ ਕੱਢਣੇ ਆ, ਤੁਸੀਂ ਇਸੇ ਫਾਰਮੂਲੇ ਨਾਲ ਕੱਢ ਸਕਦੇ ਜੇ। ਆਹ ਵਾਲੀ ਗਰਾਰੀ ਹੈ, ਇਹਦੇ ਐਸ ਸ਼ਾਫਟ ਦੇ ਉੱਤੇ ਚੱਲਦੀ ਹੈ। ਠੀਕ ਹੈ ਜੀ, ਆਹ ਵੇਖੋ ਇਹਦੇ ਤੇ ਚੱਲਦੀ ਹੈ, ਇੱਥੇ ਲੱਗੀ ਹੈ ਜੀ ਚਾਲੀ ਦੰਦਿਆਂ ਦੀ ਗਰਾਰੀ। ਠੀਕ ਹੈ ਜੀ। ਇੱਕ ਉਸ ਤੋਂ ਬਾਅਦ ਇੱਥੇ ਇੱਕ ਲੱਗੀ ਹੈ ਇੱਕੀ ਦੰਦਿਆਂ ਦੀ ਗਰਾਰੀ, ਇੱਕ ਲੱਗੀ ਹੈ ਇੱਥੇ ਚੌਵੀ ਦੰਦਿਆਂ ਦੀ ਗਰਾਰੀ। ਉਹ ਜਿਹੜੀ ਚੌਵੀ ਦੰਦਿਆਂ ਦੀ ਗਰਾਰੀ ਆ, ਉਸ ਤੋਂ ਥੱਲੇ ਇੱਥੇ ਲੱਗੀ ਇੱਕ ਚਾਲੀ ਦੰਦਿਆਂ ਦੀ ਗਰਾਰੀ ਇਹਦੇ ਗੇਅਰ ਦੇ ਅੰਦਰ। ਠੀਕ ਹੈ ਜੀ। ਹੁਣ ਕੀ ਆ ਕਿ ਜਦੋਂ ਆਪਾਂ ਇਹਦੇ ਚੱਕਰ ਪੁੱਠੇ ਸਿੱਧੇ ਕਰਨੇ ਹੁੰਦੇ ਆ ਨਾ, ਆਪਾਂ ਇਹ ਆਪਣਾ ਇਹ ਜਿਹੜਾ ਲੇਥ ਮਸ਼ੀਨ ਦਾ ਹੈਂਡਲ ਲੱਗਾ ਵਾ, ਜੇ ਇਹਨੂੰ ਸੈਂਟਰ 'ਚ ਕਰਦੇ ਆ ਤੇ ਇਹ ਬੰਦ ਹੋ ਜਾਊਗਾ ਗੇਅਰ। ਜਦੋਂ ਆਪਾਂ ਇਹਨੂੰ ਉੱਪਰ ਨੂੰ ਕਰਾਂਗੇ ਤੇ ਇਹ ਗਰਾਰੀ ਜਿਹੜੀ ਆ ਇਹ ਜੁੜ ਜੂਗੀ ਆ ਚਾਲੀ ਦੰਦਿਆਂ ਦੀ ਗਰਾਰੀਆਂ ਦੇ ਵਿਚਕਾਰ, ਠੀਕ ਹੈ ਜੀ, ਜਿਹੜੀ ਇੱਕੀ ਦੰਦਿਆਂ ਦੀ ਗਰਾਰੀ ਹੋਊਗੀ। ਜੇ ਉਸ ਤੋਂ ਬਾਅਦ ਆਪਾਂ ਇਹਨੂੰ ਥੱਲੇ ਨੂੰ ਕਰਦੇ ਆ ਤੇ ਦੂਜੀ ਗਰਾਰੀ ਜੁੜ ਜੂਗੀ। ਉਹਦੇ ਨਾਲ ਹੋਊਗਾ ਕੀ, ਇਹਦੇ ਚੱਕਰ ਜਿਹੜੇ ਆ ਉਹਨਾਂ ਦਾ ਫਰਕ ਪੈ ਜਾਊਗਾ, ਉਹ ਪੁੱਠੇ ਸਿੱਧੇ ਹੋਣਗੇ ਗੇਅਰ ਦੇ ਨਾਲ। ਪਰ ਇਹਨਾਂ ਦੀ ਸਪੀਡ ਕਿਉਂ ਨਹੀਂ ਵੱਧਦੀ ਘਟਦੀ, ਆਪਾਂ ਅੱਜ ਉਹਦੇ ਬਾਰੇ ਗੱਲ ਕਰਨ ਲੱਗੇ ਹਾਂ। ਸੋ ਆਜੋ ਆਪਾਂ ਜਿਵੇਂ ਹੁਣ ਤੁਹਾਨੂੰ ਦੱਸਿਆ ਸੀਗਾ ਕਿ ਸੋ ਆਪਾਂ ਜਿਵੇਂ ਤੁਹਾਨੂੰ ਦੱਸਿਆ ਹੈਗਾ ਕਿ ਚਾਲੀ ਦੰਦਿਆਂ ਦੀ ਗਰਾਰੀ ਜਿਹੜੀ ਆ ਉਹ ਇੱਕ ਉੱਪਰ ਲੱਗੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਥੱਲੇ ਚਾਲੀ ਦੰਦਿਆਂ ਦੀ ਗਰਾਰੀ ਲੱਗੀ ਆ, ਠੀਕ ਹੈ ਜੀ। ਤੇ ਇਹਨਾਂ ਦੇ ਵਿਚਕਾਰ ਇੱਥੇ ਜਿਹੜੀ ਲੱਗੀ ਆ, ਮੰਨ ਕੇ ਚੱਲੋ ਕਿ ਉਹ ਆਪਾਂ ਇੱਕੀ ਦੰਦਿਆਂ ਦੀ ਗਰਾਰੀ ਲਾਤੀ, ਠੀਕ ਹੈ ਜੀ। ਪਹਿਲਾਂ ਤਾਂ ਆਪਾਂ ਇੱਕੀ ਦੰਦਿਆਂ ਨਾਲ ਇਹਨੂੰ ਕਰਦੇ ਹਾਂ। ਵੇਖੋ ਹੁਣ ਇਹਦਾ ਫਾਰਮੂਲਾ ਕੀ ਆ ਉਹ ਤੁਹਾਨੂੰ ਦੱਸਦਾ। ਮੰਨ ਲਓ ਆਹ ਚਾਲੀ ਦੰਦਿਆਂ ਦੀ ਗਰਾਰੀ ਆ, ਚਾਲੀ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਜਿਹੜੀ ਮੰਨ ਲਓ ਸ਼ਾਫਟ ਵਾ ਜਿਹਦੇ ਤੇ ਇਹ ਗਰਾਰੀ ਫਿੱਟ ਵਾ ਚਾਲੀ ਦੰਦਿਆਂ ਦੀ, ਠੀਕ ਹੈ ਜੀ, ਇਹ ਕਿੰਨੀ ਸਪੀਡ ਨਾਲ ਘੁੰਮਦੀ ਆ, ਆਪਾਂ ਉਹਦੀ ਜਿਹੜੀ ਸਪੀਡ ਵਾ ਉਹ ਮੰਨ ਲਓ ਜੇ ਹੈਗੀ ਆ, ਮੰਨ ਕੇ ਚੱਲੋ ਕਿ ਤਿੰਨ ਸੌ ਚੱਕਰ ਕੱਢਦੀ ਆ ਉਹ, ਠੀਕ ਹੈ ਜੀ। ਉਹ ਤੁਹਾਨੂੰ ਪੁਲੀਆਂ ਬੈਲਟਾਂ ਤੋਂ ਸਾਰੇ ਚੱਕਰ ਤੁਹਾਨੂੰ ਆਪਣੇ ਆਪ ਕੱਢਣੇ ਆ ਜਾਣੇ ਆ ਜਦੋਂ ਮੈਂ ਤੁਹਾਨੂੰ ਸਾਰੀ ਡਿਟੇਲ ਵਿੱਚ ਦੱਸਤੀ। ਮੰਨ ਕੇ ਚੱਲੋ ਕਿ ਉਹ ਤਿੰਨ ਸੌ ਚੱਕਰ ਕੱਢਦੀ ਆ, ਤੁਸੀਂ ਚਾਲੀ ਨੂੰ ਤਿੰਨ ਸੌ ਦੇ ਨਾਲ ਗੁਣਾ ਕਰ ਲੈਣੀ ਆ, ਠੀਕ ਹੈ ਜੀ। ਜਦੋਂ ਚਾਲੀ ਨੂੰ ਤਿੰਨ ਸੌ ਦੇ ਨਾਲ ਤੁਸੀਂ ਗੁਣਾ ਕਰੋਗੇ ਨਾ, ਇਹਦੇ ਆ ਜਾਣਗੇ ਜੀ ਬਾਰਾਂ ਹਜ਼ਾਰ ਚੱਕਰ, ਠੀਕ ਹੈ ਜੀ। ਇਹ ਹੋ ਗਿਆ ਬਾਰਾਂ ਹਜ਼ਾਰ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਪਣੇ ਕੋਲੇ ਆ ਜਿਹੜੀ ਗਰਾਰੀ ਆ ਗਈ, ਇਹ ਮੰਨ ਕੇ ਚੱਲੋ ਇੱਕੀ ਦੰਦਿਆਂ ਦੀ ਗਰਾਰੀ ਆ, ਠੀਕ ਹੈ ਜੀ। ਇਹਦੇ ਨਾਲ ਆਪਾਂ ਇਹਨੂੰ ਕਰ ਦੇਣਾ ਤਕਸੀਮ, ਇੱਕੀ ਦੰਦਿਆਂ ਦੀ ਗਰਾਰੀ ਦੇ ਨਾਲ ਆਪਾਂ ਇਹਨੂੰ ਕਰ ਦੇਣਾ ਤਕਸੀਮ, ਠੀਕ ਹੈ ਜੀ। ਜਦੋਂ ਇਹਨੂੰ ਆਪਾਂ ਇੱਕੀ ਦੰਦਿਆਂ ਦੀ ਗਰਾਰੀ ਦੇ ਨਾਲ ਤਕਸੀਮ ਕਰਤਾ ਤੇ ਇਹ ਆ ਗਿਆ ਜੀ ਪੰਜ ਸੌ ਇਕਹੱਤਰ ਪੁਆਇੰਟ ਬਤਾਲੀ ਜਾਂ ਚਾਰ ਸੌ ਅਠਾਈ ਲਿਖ ਲਓ ਤੁਸੀਂ, ਠੀਕ ਹੈ ਜੀ। ਸੋ ਮੈਂ ਇਹ ਸਾਰੀ ਕੈਲਕੂਲੇਸ਼ਨ ਜਿਹੜੀ ਆ ਮੋਬਾਈਲ 'ਤੇ ਕਰਨ ਡਿਆ ਵਾਂ, ਅਤੇ ਤੁਸੀਂ ਵੀ ਜਿਹੜੀ ਆ ਇਹ ਮੋਬਾਈਲ 'ਤੇ ਕੈਲਕੂਲੇਸ਼ਨ ਕਰ ਲਿਓ, ਸੌਖੀ ਨਿਕਲ ਜੂਗੀ, ਠੀਕ ਹੈ ਜੀ। ਇਹ ਆ ਗਿਆ ਪੰਜ ਸੌ ਇਕਹੱਤਰ ਪੁਆਇੰਟ ਚਾਰ ਸੌ ਅਠਾਈ। ਉਸ ਤੋਂ ਬਾਅਦ ਆਪਾਂ ਇਹਨੂੰ ਫਿਰ ਇਹਨੇ ਇੱਕੀ ਦੰਦਿਆਂ ਦੀ ਗਰਾਰੀ ਜਿਹੜੀ ਆ, ਇਹਨੇ ਚੱਕਰ ਇਹਨੂੰ ਜੇ ਘਟਾ ਕੇ ਘਟਾਉਣੇ ਆ ਤੇ ਇੱਥੇ ਫਿਰ ਇਹਨੂੰ ਦੋ ਗੁਣਾ ਇਹਦੇ ਚੱਕਰ ਜਿਹੜੇ ਆ, ਯਾਨੀ ਕਿ ਉਹਨਾਂ ਨੂੰ ਫਿਰ ਵਧਾਉਣਾ ਵਾ, ਓਨੇ ਹੀ ਕਰ ਦੇਣਾ ਇਹਨੇ। ਇਹਨੂੰ ਆਪਾਂ ਫਿਰ ਇੱਕੀ ਨਾਲ ਹੀ ਗੁਣਾ ਕਰਾਂਗੇ, ਯਾਨੀ ਕਿ ਇੱਕੀ ਦੰਦਿਆਂ ਦੀ ਗਰਾਰੀ ਆਪਣੇ ਕੋਲ ਲੱਗੀ ਆ। ਠੀਕ ਹੈ ਜੀ। ਜਦੋਂ ਤੁਸੀਂ ਇਹਨੂੰ ਇੱਕੀ ਨਾਲ ਗੁਣਾ ਕਰੋਗੇ ਨਾ, ਤੇ ਤੁਹਾਡੇ ਕੋਲੇ ਆਨਸਰ ਇਹੀ ਆਊਗਾ ਬਾਰਾਂ ਹਜ਼ਾਰ ਹੀ ਫਿਰ। ਠੀਕ ਹੈ ਜੀ, ਬਾਰਾਂ ਹਜ਼ਾਰ, ਯਾਨੀ ਕਿ ਜੇ ਚੱਕਰ ਇਹਨੇ ਘਟਾਏ ਆ ਤੇ ਇਹਨੇ ਓਨੇ ਚੱਕਰ ਪੂਰੇ ਵੀ ਕੀਤੇ ਆ ਇਹਦੇ। ਹੁਣ ਜਦੋਂ ਤੁਸੀਂ ਇਹਨੂੰ ਤਕਸੀਮ ਕਰੋਗੇ ਨਾ ਚਾਲੀ ਦੇ ਨਾਲ, ਆਪਣੇ ਕੋਲੇ ਆਨਸਰ ਫਿਰ ਤਿੰਨ ਸੌ ਹੀ ਆ ਗਿਆ। ਠੀਕ ਹੈ ਜੀ। ਜਿਹੜੇ idle gear ਵਾ ਨਾ, ਇਹ ਜੇ ਚੱਕਰ ਘਟਾਉਂਦੇ ਆ ਤੇ ਇਹ ਵਧਾਉਂਦੇ ਵੀ ਆ, ਯਾਨੀ ਕਿ ਇਹਦੇ ਨਾਲ ਇੱਕ ਅੱਧੀ ਗਰਾਰੀ ਹੋਰ ਵੀ ਕੋਈ ਲੱਗੀ ਹੁੰਦੀ, ਉਹਨੇ ਇੱਥੇ ਕੋਈ ਫਰਕ ਨਹੀਂ ਸੀ ਪਾਉਣਾ। ਮੰਨ ਕੇ ਚੱਲੋ ਇੱਥੇ ਆਪਾਂ ਹੁਣ ਤੁਸੀਂ ਆਪਾਂ ਹੁਣ ਚੌਵੀ ਦੰਦਿਆਂ ਦੀ ਗਰਾਰੀ ਦੇ ਨਾਲ ਇਹਦੀ ਕੈਲਕੂਲੇਸ਼ਨ ਕਰ ਲੈਂਦੇ ਹਾਂ। ਆਪਣੇ ਕੋਲੇ ਆਹ ਆਹ ਆਨਸਰ ਆਇਆ ਨਾ। ਹੁਣ ਮੰਨ ਲਓ ਆਪਾਂ ਇੱਕ ਸਾਈਡ ਤੇ ਇਹਦੇ ਇੱਥੇ ਆਹ ਗਰਾਰੀ ਹੋ ਗਈ ਚਾਲੀ ਦੰਦਿਆਂ ਦੀ, ਆਹ ਗਰਾਰੀ ਹੋ ਗਈ ਆ ਹੁਣ ਚੌਵੀ ਦੰਦਿਆਂ ਦੀ, ਆਹ ਫਿਰ ਚਾਲੀ ਦੰਦਿਆਂ ਦੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੌਵੀ ਨਾਲ ਕਰ ਲੈਂਦੇ ਹਾਂ, ਚੌਵੀ ਦੰਦਿਆਂ ਦੀ ਗਰਾਰੀ ਆਪਣੇ ਕੋਲ। ਠੀਕ ਹੈ ਜੀ। ਹੁਣ ਕੀ ਆ ਕਿ ਇਹ ਚਾਲੀ ਦੰਦਿਆਂ ਦੀ ਗਰਾਰੀ ਆ, ਚਾਲੀ ਨੂੰ ਆਪਾਂ ਗੁਣਾ ਕਰਾਂਗੇ ਜੀ ਤਿੰਨ ਸੌ ਨਾਲ, ਯਾਨੀ ਕਿ ਆਪਣੇ ਕੋਲੇ ਚੱਕਰ ਵਾਏ ਮਸ਼ੀਨ ਦੇ। ਜਦੋਂ ਆਪਾਂ ਇਹਨੂੰ ਤਿੰਨ ਸੌ ਨਾਲ ਗੁਣਾ ਕੀਤਾ ਤੇ ਇਹਦਾ ਫਿਰ ਇਹੀ ਬਾਰਾਂ ਹਜ਼ਾਰ ਹੀ ਆਉਣਾ, ਬਾਰਾਂ ਹਜ਼ਾਰ ਆ ਗਿਆ। ਉਸ ਤੋਂ ਬਾਅਦ ਹੁਣ ਇੱਥੇ ਇੱਕੀ ਦੰਦਿਆਂ ਦੀ ਗਰਾਰੀ ਸੀ, ਹੁਣ ਆਪਾਂ ਇੱਥੇ ਚੌਵੀਆਂ ਨਾਲ ਕਰਨ ਲੱਗੇ ਹਾਂ। ਇਹਨੂੰ ਆਪਾਂ ਚੌਵੀਆਂ ਨਾਲ ਤਕਸੀਮ ਕਰਨਾ। ਠੀਕ ਹੈ ਜੀ। ਜਦੋਂ ਇਹਨੂੰ ਆਪਾਂ ਚੌਵੀਆਂ ਨਾਲ ਹੁਣ ਤਕਸੀਮ ਕਰਾਂਗੇ ਤੇ ਇਹਦਾ ਚੱਕਰ ਆ ਜਾਣੇ ਆ ਜੀ ਪੂਰੇ ਆਪਣੇ ਕੋਲੇ ਪੰਜ ਸੌ, ਬਰਾਬਰ ਪੰਜ ਸੌ। ਠੀਕ ਹੈ ਜੀ। ਇਹ ਚੌਵੀ ਦੰਦਿਆਂ ਦੀ ਗਰਾਰੀ ਕੀਤੀ ਆਪਾਂ ਹੁਣ, ਤੇ ਪੰਜ ਸੌ ਨੂੰ ਆਪਾਂ ਫਿਰ ਗੁਣਾ ਕਰ ਲੈਣਾ ਵਾ ਚੌਵੀਆਂ ਦੇ ਨਾਲ ਹੀ, ਗੁਣਾ ਚੌਵੀ, ਇਹ ਆਪਣੇ ਕੋਲੇ ਆ ਗਿਆ ਫਿਰ ਬਾਰਾਂ ਹਜ਼ਾਰ ਹੀ। ਓਕੇ। ਉਸ ਤੋਂ ਬਾਅਦ ਆਪਾਂ ਇਹਨੂੰ ਤਕਸੀਮ ਕਰ ਦੇਣਾ ਫਿਰ ਚਾਲੀ ਨਾਲ, ਇਹ ਆ ਗਿਆ ਤਕਸੀਮ ਚਾਲੀ।
ਆਨਸਰ ਆਪਣਾ ਕਿੰਨਾ ਆਇਆ ਫਿਰ? ਤਿੰਨ ਸੌ। ਯਾਨੀ ਕਿ ਆਪਾਂ ਚਾਹੇ idle gear ਜਿਹੜਾ ਵਾ ਇਹ ਚੌਵੀ ਦੰਦਿਆਂ ਦਾ ਲਾ ਲਈਏ, ਚਾਹੇ ਆਪਾਂ ਇੱਕੀ ਦੰਦਿਆਂ ਦਾ ਲਾ ਲਈਏ, ਚਾਹੇ ਇੱਥੇ ਆਪਾਂ ਇੱਕ ਦੋ ਗਰਾਰੀਆਂ ਵਿੱਚ ਹੋਰ idle gear ਦੇ ਨਾਲ ਫਸਾ ਦਈਏ, ਇਹਦੇ ਨਾਲ ਕਿਸੇ ਵੀ ਚੀਜ਼ ਦਾ ਕੋਈ ਫਰਕ ਨਹੀਂ ਪੈਣਾ। ਠੀਕ ਹੈ ਜੀ, ਨਾ ਇਹਦਾ ਗਰਾਰੀ ਦਾ ਫਰਕ ਪੈਣਾ ਚੱਕਰਾਂ ਦਾ ਤੇ ਨਾ ਇਹਦਾ ਹੀ ਪੈਣਾ। ਹੁਣ ਫਰਕ ਕਿਵੇਂ ਪਊਗਾ? ਜਾਂ ਤਾਂ ਆਪਾਂ ਐਸ ਗਰਾਰੀ ਨੂੰ ਛੋਟੀ ਕਰਾਂਗੇ ਤਾਂ ਫਰਕ ਪਊਗਾ, ਜਾਂ ਐਸ ਗਰਾਰੀ ਨੂੰ ਛੋਟੀ ਕਰਾਂਗੇ ਤਾਂ ਸਪੀਡ ਦਾ ਫਰਕ ਪਊਗਾ। ਸੋ ਇਸ ਕਰਕੇ ਜਿਹੜਾ ਉਦਣ ਆਪਾਂ ਮੀਟਰ ਦੇ ਨਾਲ ਸਪੀਡ ਚੈੱਕ ਕਰਦੇ ਸਾਂ, ਮੀਟਰ ਆਪਦੀ ਸਪੀਡ ਸਹੀ ਦੱਸਦਾ ਸੀ ਆਪਾਂ ਨੂੰ, ਤੇ ਆਪਾਂ ਸੋਚਦੇ ਹਾਂ ਕਿ ਪਤਾ ਨਹੀਂ ਆਹ ਜਿਹੜੀ ਚੌਵੀ ਦੰਦਿਆਂ ਦੀ ਗਰਾਰੀ ਲਾਈ ਹੈ ਇਹਦੇ ਨਾਲ ਫਰਕ ਕਿਉਂ ਨਹੀਂ ਸੀ ਪੈਂਦਾ। ਹੁਣ ਆਪਣੀ ਇੱਥੇ ਕੈਲਕੂਲੇਸ਼ਨ ਜਿਹੜੀ ਆਪਾਂ ਕੀਤੀ ਆ ਉਹ ਇੱਕੀ ਨਾਲ ਵੀ ਕੀਤੀ ਆ ਤੇ ਆਪਾਂ ਚੌਵੀ ਦੰਦਿਆਂ ਦੀ ਗਰਾਰੀ ਨਾਲ ਵੀ ਕੀਤੀ ਆ। ਹੁਣ ਇਹਨਾਂ ਦੇ ਹਿਸਾਬ ਦੇ ਨਾਲ ਵੇਖੋ ਆਨਸਰ ਵੀ ਆਪਣਾ ਸਹੀ ਆ ਰਿਹਾ। ਠੀਕ ਹੈ ਜੀ, ਯਾਨੀ ਕਿ idle gear ਦੇ ਬਦਲਣ ਨਾਲ ਕੋਈ ਫਰਕ ਨਹੀਂ ਪਊਗਾ ਸਪੀਡ ਦਾ। ਸੋ ਦੋਸਤੋ, ਇਹ ਸੀਗਾ ਪਹਿਲਾ ਫਾਰਮੂਲਾ ਜਿਹੜਾ ਆਪਾਂ ਤੁਹਾਨੂੰ ਦੱਸਿਆ। ਹੁਣ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਜੀ ਦੂਜਾ ਫਾਰਮੂਲਾ ਜਿਹੜਾ ਵਾ ਉਹ ਕੀ ਆ। ਸੋ ਜਿਵੇਂ ਆਪਾਂ ਤੁਹਾਨੂੰ ਦੱਸਿਆ ਵਾ ਕਿ ਵੀ idle gear ਜਿਹੜਾ ਵਾ ਉਹ ਆਪਾਂ ਚਾਹੇ ਗਰਾਰੀ ਉੱਥੇ idle gear ਦੀ ਵੱਡੀ ਲਾ ਦਈਏ, ਛੋਟੀ ਲਾ ਦਈਏ, ਕੋਈ ਵੀ ਲਾ ਦਈਏ, ਚਾਹੇ idle gear ਜਿੰਨੇ ਮਰਜ਼ੀ ਆ ਜਾਣ ਵਿੱਚ, ਉਹਨਾਂ ਦੇ ਨਾਲ ਅਗਲੇ main gear ਦਾ ਸਪੀਡ ਦਾ ਫਰਕ ਨਹੀਂ ਪੈਂਦਾ। ਠੀਕ ਹੈ ਜੀ। ਹੁਣ ਜਿਹੜਾ ਦੂਜਾ ਫਾਰਮੂਲਾ ਵਾ ਉਹ ਕੀ ਆ? ਉਹ ਜਿਹੜਾ ਫਾਰਮੂਲਾ ਵਾ ਉਹ ਸਿਰਫ ਤੇ ਸਿਰਫ ਲੇਥ ਮਸ਼ੀਨ ਦੀਆਂ ਗਰਾਰੀਆਂ ਤੇ ਹੀ ਕੰਮ ਕਰੂਗਾ, ਨਾ ਕਿ ਆਪਾਂ ਹੋਰ ਗੇਅਰਾਂ ਤੇ ਉਹਨੂੰ ਨਹੀਂ ਵਰਤ ਸਕਦੇ। ਜਿਵੇਂ ਕਿ ਤੁਹਾਨੂੰ ਇਹ ਜਿਹੜਾ ਫਾਰਮੂਲਾ ਅਸੀਂ ਦੱਸਿਆ ਵਾ, ਇਹਦੇ ਨਾਲ ਤੁਸੀਂ ਕਿਸੇ ਵੀ ਮਸ਼ੀਨ ਦੇ ਚੱਕਰ ਕੱਢ ਸਕਦੇ ਤੂੜੀ ਵਾਲੀ ਦੇ, ਚਾਹੇ ਤੁਸੀਂ ਇਹਦੇ ਕੋਈ ਗੇਅਰ ਬਾਕਸ ਕਿਸੇ ਚੀਜ਼ ਤੇ ਲਾਇਆ ਵਾ ਤੇ ਉਹਦੇ ਵੀ ਚੱਕਰ ਲਾ ਸਕਦੇ ਜੇ, ਪੁਲੀਆਂ ਦੇ ਚੱਕਰ ਲਾ ਸਕਦੇ ਜੇ ਇਸ ਤਰੀਕੇ ਦੇ ਨਾਲ। ਤੇ ਜਿਹੜਾ ਹੁਣ ਤੁਹਾਨੂੰ ਫਾਰਮੂਲਾ ਦੱਸਣਾ, ਇਹਦੇ ਨਾਲ ਸਿਰਫ ਗਰਾਰੀ ਜਿਹੜੀ ਆ ਲੇਥ ਮਸ਼ੀਨ ਦੀ ਉਹਦੇ ਹੀ ਚੱਕਰ ਕੱਢ ਸਕਦੇ ਆ ਆਪਾਂ। ਮੰਨ ਕੇ ਚੱਲੋ ਆਪਾਂ ਕਿਸੇ ਵੀ ਕਾਵਲੇ ਨੂੰ ਜਦੋਂ ਚੂੜੀ ਪਾਉਂਦੇ ਆ, ਮੰਨ ਕੇ ਚੱਲੋ ਕਿ ਆਪਾਂ ਆਪਣੇ ਕੋਲੇ ਇੱਕ ਆਹ ਕਾਵਲਾ ਬਣਿਆ ਹੋਇਆ ਵਾ, ਇਹਦੀ ਆਪਾਂ ਚੂੜੀ ਮਿਣਨੀ ਆ ਇੰਚੀ ਦੇ ਵਿੱਚ ਇਹਦੀਆਂ ਕਿੰਨੀਆਂ ਚੂੜੀਆਂ, ਤੇ ਇਹਦੀ ਚੂੜੀ ਹੈਗੀ ਆ ਜੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ। ਠੀਕ ਹੈ ਜੀ, ਇਹਦੀ ਹੈਗੀ ਆ ਜੀ ਗਿਆਰਾਂ ਚੂੜੀ। ਹੁਣ ਕੀ ਆ ਕਿ ਜਿਹੜੀ ਗਿਆਰਾਂ ਚੂੜੀ ਆ ਉਹ ਕਿਵੇਂ ਬਣੂਗੀ? ਹੁਣ ਆਜੋ ਆਪਾਂ ਗਰਾਰੀਆਂ ਵਾਲੇ ਪਾਸੇ ਆਉਂਦੇ ਆ।
ਮੰਨ ਕੇ ਚੱਲੋ ਕਿ ਆਪਾਂ ਗਿਆਰਾਂ ਚੂੜੀ ਪਾਉਣੀ ਆ। ਗਿਆਰਾਂ ਚੂੜੀ ਪਾਉਣ ਦਾ ਫਾਰਮੂਲਾ ਕੀ ਆ? ਗਿਆਰਾਂ ਨੂੰ ਤੁਸੀਂ ਗੁਣਾ ਕਰ ਦੇਣਾ ਦਸ ਦੇ ਨਾਲ, ਇਹਦਾ ਆਨਸਰ ਆ ਗਿਆ ਇੱਕ ਸੌ ਦਸ। ਠੀਕ ਹੈ ਜੀ, ਇੱਕ ਸੌ ਦਸ ਸਿੱਧਾ ਜਿਹਾ ਹਿਸਾਬ ਵਾ, ਇੱਕ ਸੌ ਦਸ ਦੰਦਿਆਂ ਦੀ ਗਰਾਰੀ ਉਹ ਆਪਾਂ ਇੱਥੇ ਲਾ ਦੇਣੀ ਇਹਦੇ ਮਸ਼ੀਨ ਦੇ। ਠੀਕ ਹੈ ਜੀ, ਇੱਕ ਸੌ ਦਸ ਦੰਦਿਆਂ ਦੀ ਗਰਾਰੀ ਜਦੋਂ ਇੱਥੇ ਲੱਗ ਗਈ ਤੇ ਇਹਦੀ ਚੂੜੀ ਜਿਹੜੀ ਆ ਉਹ ਆਟੋਮੈਟਿਕਲੀ ਆਪਣਾ ਗਿਆਰਾਂ ਚੂੜੀ ਇਹਦੀ ਜਿਹੜੀ ਆ ਉਹ ਬਣ ਜਾਣੀ ਆ। ਠੀਕ ਹੈ ਜੀ, ਇੱਕ ਸੌ ਦਸ ਦੰਦਿਆਂ ਦੀ ਗਰਾਰੀ ਲਾਉਣ ਨਾਲ ਇਹਦੀ ਗਿਆਰਾਂ ਚੂੜੀ ਬਣ ਜਾਣੀ ਆ। idle gear ਚਾਹੇ ਇੱਥੇ ਤੁਸੀਂ ਸੱਤਰਾਂ ਦੰਦਿਆਂ ਦੀ ਗਰਾਰੀ ਲਾ ਦਿਓ, ਚਾਹੇ ਇੱਥੇ ਚਾਲੀਆਂ ਦੀ ਲਾ ਦਿਓ, ਚਾਹੇ ਇਹਨੂੰ ਵਿੱਚੋਂ idle gear ਨੂੰ ਤੁਸੀਂ ਕੱਢ ਦਿਓ, ਇਹਨੂੰ ਸਿੱਧਾ ਇੱਥੇ ਵੀ ਟੱਚ ਕਰ ਦੋਗੇ ਤੇ ਤਾਂ ਵੀ ਓਨੀ ਚੂੜੀ ਬਣੂਗੀ। ਠੀਕ ਹੈ ਜੀ, ਤੇ ਜੇ ਇਹਦੇ ਨਾਲ ਥੋੜੀ ਕੋਈ ਸਪੇਸ ਦੇ ਕੇ ਇੱਕ ਅੱਧੀ ਗਰਾਰੀ ਹੋਰ ਵੀ ਵਿੱਚ ਫਸਾ ਦਾਂਗੇ ਨਾ, ਤੇ ਤਾਂ ਵੀ ਗਿਆਰਾਂ ਚੂੜੀ ਹੀ ਬਣੂਗੀ, ਇਹਦੇ ਚੱਕਰ ਜਿਹੜੇ ਆ ਉਹ ਨਹੀਂ ਫਰਕ ਪੈਣਗੇ। ਠੀਕ ਹੈ ਜੀ, ਹੁਣ ਚੱਕਰ ਇਹਦੇ ਫਰਕ ਕਿਵੇਂ ਪੈਣਗੇ ਉਹ ਤੁਹਾਨੂੰ ਦੱਸਦੇ ਹਾਂ। ਉਹ ਵੇਖੋ ਜੀ, ਇਹਦੇ ਵਿੱਚ ਆਪਾਂ ਇੱਥੇ ਕਟਰ ਲਾਈ ਹੋਈ ਸੀ, ਹੁਣ ਇਹਦੇ ਵਿੱਚ ਆਪਾਂ ਇੱਕ ਸਪੇਅਰ ਗਰਾਰੀ ਪਾਉਣੀ ਆ। ਇੱਥੇ ਸਪੇਅਰ ਗਰਾਰੀ ਪਾ ਲਈ ਤੇ ਇਹਦੀ ਕਟਰ ਜਿਹੜੀ ਆ ਉਹ ਆਪਾਂ ਬਾਹਰ ਪਾ ਲੈਣੀ ਆ। ਇਹਨੂੰ ਇੱਥੇ ਪਾ ਲਿਆ, ਇਹਨੂੰ ਜਦੋਂ ਇੱਥੇ ਜੋੜਾਂਗੇ ਨਾ, ਇਸ ਗਰਾਰੀ ਨੂੰ ਇਹਦੇ ਨਾਲ ਟੱਚ ਕਰਾਂਗੇ, ਹੁਣ ਇੱਥੇ ਚੱਕਰਾਂ ਦਾ ਫਰਕ ਪਊਗਾ, ਕਿਉਂਕਿ ਜਿਹੜਾ idle gear ਵਾ ਨਾ ਉਹਦੇ ਦੰਦੇ ਕੁਝ ਹੋਰ ਵਾ, ਇਹਦੇ ਦੰਦੇ ਕੁਝ ਹੋਰ ਵਾ। ਹੁਣ ਹੁਣ ਇੱਥੇ ਚੱਕਰਾਂ ਦਾ ਫਰਕ ਪਊਗਾ। ਠੀਕ ਹੈ ਜੀ, ਹੁਣ ਇੱਕ ਸੌ ਦਸ ਦੰਦਿਆਂ ਦੀ ਗਰਾਰੀ ਜਿਹੜੀ ਆ ਉਹ ਗਿਆਰਾਂ ਚੂੜੀ ਨਹੀਂ ਪਾਊਗੀ। ਜੇ ਤੇ ਇੱਕ ਸੌ ਇੱਕ ਸੌ ਦਸ ਦੰਦਿਆਂ ਦੀ ਗਰਾਰੀ ਸਿੱਧੀ ਇਹਦੇ ਨਾਲ ਇੱਥੇ ਪਿੱਛੇ ਟੱਚ ਕਰ ਦਿੰਨੇ ਆ ਇਹਦੇ, ਠੀਕ ਹੈ ਜੀ, ਜਿੱਥੇ ਆਪਾਂ ਮੇਨ ਗਰਾਰੀ ਲਾਉਂਦੇ ਆ ਇੱਥੇ ਟੱਚ ਕਰ ਦਿੰਨੇ ਆ। ਠੀਕ ਹੈ ਜੀ, ਫਿਰ ਇੱਕ ਗਿਆਰਾਂ ਚੂੜੀ ਹੀ ਪਊਗੀ। ਠੀਕ ਹੈ ਜੀ, ਤੇ ਜੇ ਇਹਨੂੰ ਆਪਾਂ ਬਾਹਰ ਕੱਢ ਕੇ ਗਰਾਰੀ ਨੂੰ ਲਾਉਂਦੇ ਆ ਤੇ ਫਿਰ ਗਿਆਰਾਂ ਚੂੜੀ ਨਹੀਂ ਪਊਗੀ, ਫਿਰ ਚੂੜੀ ਦਾ ਫਰਕ ਪਊਗਾ, ਕਿਉਂਕਿ ਉੱਥੇ ਜਿਹੜਾ ਵਾ idle gear ਦੇ ਨਾਲ ਇੱਕ ਗੇਅਰ ਹੋਰ ਲੱਗਾ ਹੋਇਆ ਵਾ, ਉਹਦਾ ਕਰਕੇ ਚੂੜੀ ਦਾ ਫਰਕ ਪੈ ਜਾਊਗਾ। ਹੁਣ ਜਿਵੇਂ ਆ ਗਿਆ ਜੀ ਗਾਂਹ ਤੂੜੀ ਦਾ ਸੀਜ਼ਨ ਆ ਰਿਹਾ ਵਾ, ਠੀਕ ਹੈ ਜੀ, ਹੁਣ ਤੂੜੀ ਵਾਲੀਆਂ ਮਸ਼ੀਨਾਂ ਦੇ ਜਿਹੜੇ ਆ ਉਹ ਚੱਕਰ ਕਿਵੇਂ ਰਲਾਉਣੇ ਆ ਉਹਦੀ ਵੀ ਆਪਾਂ ਇੱਕ ਵੀਡੀਓ ਬਣਾ ਕੇ ਪਾਵਾਂਗੇ। ਟਰੈਕਟਰ ਜਿਹੜੇ ਆ ਆਮ ਆਪਾਂ ਵੇਖਦੇ ਆ ਕਿ ਸਾਰੇ ਕਹਿ ਤੇ ਦਿੰਦੇ ਆ ਕਿ ਪੰਜ ਸੌ ਚਾਲੀ ਚੱਕਰ ਪੂਰੇ ਕਰਦੀ ਆ ਪੀਟੀਓ ਸ਼ਾਫਟ, ਕਿਉਂਕਿ ਅੱਜ ਕੱਲ੍ਹ ਜਿਹੜੇ ਟਰੈਕਟਰ ਵਾ, ਕੋਈ ਤਾਂ ਟਰੈਕਟਰ ਦੇ ਇੰਜਣ ਆਰ ਪੀ ਐਮ ਚੌਵੀ ਸੌ ਹੋਣ ਤੇ ਪੀਟੀਓ ਦੇ ਸ਼ਾਫਟ ਫੇਰ ਪੀਟੀਓ ਸ਼ਾਫਟ ਦੇ ਫੇਰ ਚੱਕਰ ਜਿਹੜੇ ਆ ਉਹ ਪੰਜ ਸੌ ਚਾਲੀ ਪੂਰੇ ਹੁੰਦੇ ਆ। ਤੇ ਕੁਝ ਟਰੈਕਟਰ ਜਿਹੜੇ ਆ ਉਹ ਅਠਾਰਾਂ ਸੌ ਇੰਜਨ ਆਰਪੀਐਮ ਹੋਣ ਤੇ ਪਿੱਛੇ ਪੀਟੀਓ ਦੇ ਜਿਹੜੇ ਉਹਦੇ ਸ਼ਾਫਟ ਦੇ ਚੱਕਰ ਵਾ ਉਹ ਪੰਜ ਸੌ ਚਾਲੀ ਪੂਰੇ ਹੁੰਦੇ ਆ। ਉਹਨਾਂ ਨੂੰ ਆਪਾਂ ਹੁਣ ਕਿਵੇਂ ਸੈਟਿੰਗ ਕਰਨੀ ਆ, ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਸੋ ਜੇ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।